ਵੱਧ ਰਹੀ ਠੰਡ ਦੇ ਨਾਲ ਹੀ ਬਠਿੰਡਾ ਦੇ ਵਿੱਚ ਸ਼ਾਮ ਨੂੰ ਧੁੰਦ ਨੇ ਦਸਤਕ ਦੇ ਦਿੱਤੀ ਹੈ ਅਤੇ ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਆਈ, ਉੱਥੇ ਹੀ ਵਿਜ਼ੀਬਿਲਟੀ ਘਟੀ ਹੈ ਤੇ ਠੰਡ ਕਾਰਨ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉੱਥੇ ਲੋਕਾਂ ਦਾ ਕਹਿਣਾ ਹੈ ਕਿ ਇਸ ਮੌਸਮ ਦੇ ਵਿੱਚ ਘਰੋਂ ਬਾਹਰ ਨਿਕਲਣਾ ਵੀ ਔਖਾ ਹੋ ਗਿਆ। ਉੱਥੇ ਬਠਿੰਡਾ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਸੂਰਜ ਦੇ ਦਰਸ਼ਨ ਨਹੀਂ ਹੋ ਰਹੇ ਅਤੇ ਦੋ ਪਹੀਆ ਵਾਹਨਾਂ ਨੂੰ ਵੀ ਸੜਕ ਤੇ ਆਉਣ ਜਾਣ 'ਚ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਲੋਕ ਇਸ ਠੰਡ ਤੋਂ ਬਚਣ ਦੀ ਕੋਸ਼ਿਸ਼ ਕਰ ਰਹੇ ਨੇ। ਉੱਥੇ ਹੀ ਸਾਵਧਾਨੀ ਦੇ ਨਾਲ ਵਾਹਨ ਚਲਾਉਣ ਦੀ ਹਦਾਇਤ ਵੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਠੰਡ ਦਾ ਕਹਿਰ ਹੈ ਜਿਹੜਾ ਵਧਦਾ ਜਾ ਰਿਹਾ ਹੈ ਅਤੇ ਹਰ ਰੋਜ਼ ਕੜਾਕੇ ਦੀ ਠੰਡ ਦੇ ਦਰਮਿਆਨ ਲੋਕ ਆਵਾਜਾਈ ਕਰਦੇ ਦਿਖਾਈ ਦੇ ਰਹੇ ਨੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮੰਥਨ ਪਟੇਲਾ ਜੀ।
ਅਹ ਕੀ ਕਹਿਣਾ ਚਾਹੋਗੇ ਜੀ, ਅਹ ਠੰਡ ਵੱਧਦੀ ਜਾ ਰਹੀ ਹੈ ਜੀ, ਕਿੰਨੀ ਮੁਸ਼ਕਿਲ ਹੋ ਰਹੀ ਹੈ?
ਬਹੁਤ ਮੁਸ਼ਕਿਲ ਹੋ ਰਹੀ ਹੈ, ਠੰਡ ਦਿਨ ਬਰ ਦਿਨ ਵਧੀ ਜਾਂਦੀ ਹੈ।
ਹਾਂ।
ਬਹੁਤ ਜ਼ਿਆਦਾ ਠੰਡ ਹੈ ਅਤੇ ਵਹੀਕਲ 'ਤੇ ਤਾਂ ਜਾਣਾ ਬਹੁਤ ਮੁਸ਼ਕਿਲ ਹੀ ਹੈ, ਮਤਲਬ ਕਵਰ ਕਰਕੇ ਵੀ ਜਾਂਦੇ ਹਾਂ ਫਿਰ ਵੀ ਬਹੁਤ ਦਿੱਕਤ ਆ ਰਹੀ ਹੈ।
ਹੂੰ। ਬੱਚਿਆਂ ਨਾਲ ਵੀ ਮੁਸ਼ਕਿਲ ਹੋ ਰਹੀ ਹੈ, ਬੱਚਿਆਂ ਨੂੰ ਠੰਡ, ਖਾਂਸੀ ਜ਼ੁਕਾਮ।
ਕਿ ਮਤਲਬ ਬ ਬੱਚਿਆਂ ਨੂੰ ਬਹੁਤ ਮੁਸ਼ਕਿਲ ਹੈ, ਖਾਂਸੀ ਜ਼ੁਕਾਮ ਵੀ ਚੱਲ ਰਿਹਾ ਹੈ।
ਹੂੰ।
ਮਤਲਬ ਹਸਪਤਾਲਾਂ 'ਚ ਲਾਈਨਾਂ ਲੱਗੀਆਂ ਹੋਈਆਂ ਬੱਚਿਆਂ ਦੀਆਂ, ਬਜ਼ੁਰਗਾਂ ਦੀਆਂ।
ਹੂੰ।
ਬਹੁਤ ਜ਼ਿਆਦਾ ਦਿੱਕਤ ਹੈ, ਮਤਲਬ ਵੱਧੋ ਵੱਧ ਆਪਦੇ ਆਪ ਨੂੰ ਕਵਰ ਕਰਕੇ ਰੱਖੋ ਅਤੇ ਠੰਡ ਤੋਂ ਬਚਾ ਕੇ ਰੱਖੋ।
ਹੂੰ।
ਨਹੀਂ ਨਹੀਂ, ਸੂਰਜ ਮਹਾਰਾਜ ਜੀ ਤਾਂ ਹਜੇ ਨਹੀਂ ਨਿਕਲੇ, ਦੇਖੋ ਬਾਕੀ ਕਦੋਂ ਦਰਸ਼ਨ ਦੇਣਗੇ।
ਹੂੰ।
ਹਾਂਜੀ, ਗਰਮ ਕੱਪੜੇ ਪਾਏ ਹੋਏ ਹੈ, ਵੱਧੋ ਵੱਧ ਐਕਸਰਸਾਈਜ਼ ਕਰ ਰਹੇ ਹੈ, ਜੋਗਿੰਗ ਕਰ ਰਹੇ ਹਾਂ।
ਹੂੰ। ਹੂੰ।
ਸਵੇਰੇ ਆਪਦਾ ਭੱਜਣ ਜਾਓ ਤਾਂ ਸਰੀਰ ਸੈੱਟ ਰਹਿੰਦਾ, ਗਰਮ ਚੀਜ਼ਾਂ ਖਾ ਰਹੇ ਹਾਂ, ਕਿਉਂਕਿ ਸਰਦੀ 'ਚ ਹੀ ਗਰਮ ਚੀਜ਼ਾਂ ਖਾਣ ਦਾ ਮੌਕਾ ਮਿਲਦਾ ਆਪਾਂ ਨੂੰ।